ਆਪਾਂ ਹਰ ਵੇਲੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਆ, ਘੱਟੋ ਘੱਟ ਜਦੋਂ ਕੋਈ ਸਾਨੂੰ ਪੁੱਛੇ ਵੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਕਿੰਨੇ ਨੇ, ਰਾਗ ਕਿੰਨੇ ਨੇ, ਕਿੰਨਾਂ ਦੀ ਬਾਣੀ ਦਰਜ ਆ, ਇਹ ਸਾਨੂੰ ਥੋੜਾ ਜ਼ਰੂਰ ਪਤਾ ਹੋਵੇ। ਆਰੰਭਤਾ ਵਿੱਚ ਮੈਂ ਤੁਹਾਨੂੰ ਇਹ ਕਹਿਣ ਲੱਗਿਆ, ਚੇਤਾ ਰੱਖਿਓ ਇਸ ਗੱਲ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਨੇ, 30 ਅੰਗ ਨੇ। ਆਪਾਂ ਪੰਨੇ ਸ਼ਬਦ ਨਹੀਂ ਵਰਤਦੇ, ਪੇਜ ਸ਼ਬਦ ਨਹੀਂ ਵਰਤਦੇ, ਅਦਬ ਨਾਲ ਸ਼ਬਦ ਵਰਤਨੇ ਆ ਅੰਗ। ਜੇ ਕੋਈ ਪੁੱਛੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਕਿੰਨੇ, ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਨੇ ਔਰ ਗੁਰੂ ਗ੍ਰੰਥ ਸਾਹਿਬ ਵਿੱਚ 31 ਰਾਗ ਦਰਜ ਨੇ। ਅਗਲੀ ਬੇਨਤੀ, ਸਤਿਗੁਰੂ ਦੀ ਅੰਮ੍ਰਿਤ ਬਾਣੀ ਵਿੱਚ 6 ਗੁਰੂਆਂ ਦੀ ਬਾਣੀ ਦਰਜ ਆ। ਕਿੰਨੇ ਗੁਰੂਆਂ ਦੀ ਬਾਣੀ ਦਰਜ ਆ? 6 ਗੁਰੂਆਂ ਦੀ। ਹਾਲਾਂਕਿ ਗੁਰੂ ਸਾਹਿਬਾਨ ਭਾਵੇਂ ਆਪਾਂ 10 ਆਖਦੇ ਆ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀ ਬਾਣੀ ਦਰਜ ਛੇਆਂ ਦੀ ਹੈ। ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਦੇਵ ਦੂਸਰੇ ਪਾਤਸ਼ਾਹ, ਗੁਰੂ ਅਮਰਦਾਸ ਜੀ ਤੀਸਰੇ ਪਾਤਸ਼ਾਹ, ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਤੇ ਪੰਜਵੇਂ ਗੁਰੂ ਅਰਜਨ ਦੇਵ ਜੀ। ਪੰਜ ਤੇ ਇਹ ਹੋ ਗਏ, ਇੱਕ ਤੋਂ ਲੈ ਕੇ ਪੰਜ ਪਾਤਸ਼ਾਹ ਤੇ ਇੱਕ ਫਿਰ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ। ਛੇ ਗੁਰੂਆਂ ਦੀ ਬਾਣੀ ਦਰਜ ਆ। ਔਰ ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਵਿੱਚ 15 ਭਗਤਾਂ ਦੀ ਬਾਣੀ ਦਰਜ ਆ। ਕਿੰਨੇ ਭਗਤਾਂ ਦੀ? 15 ਭਗਤਾਂ ਦੀ। ਆਪ ਜੀ ਨਾਮ ਸੁਣਦੇ ਹੋ, ਭਗਤ ਕਬੀਰ ਸਾਹਿਬ ਨੇ, ਭਗਤ ਨਾਮਦੇਵ ਜੀ, ਭਗਤ ਸਦਨਾ ਜੀ, ਭਗਤ ਰਵਿਦਾਸ ਜੀ, ਪੀਪਾ ਜੀ, ਧੰਨਾ ਜੀ, ਇਹ ਜਿੰਨੇ ਭਗਤਾਂ ਦੇ ਨਾਮ ਨੇ, 15 ਭਗਤਾਂ ਦੀ ਬਾਣੀ ਦਰਜ ਆ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਵਿੱਚ 11 ਭੱਟਾਂ ਦੀ ਬਾਣੀ ਦਰਜ ਆ। ਭੱਟ ਦਾ ਉਂਝ ਅੱਖਰੀ ਅਰਥ ਹੁੰਦਾ ਜੀ ਸਿਫਤ ਕਰਨ ਵਾਲਾ। ਦਾਨੇ ਬੰਦੇ ਨੂੰ ਭੱਟ ਕਿਹਾ ਜਾਂਦਾ ਹੈ, ਸਿਆਣੇ ਪੁਰਖ ਨੂੰ ਭੱਟ ਕਿਹਾ ਜਾਂਦਾ ਹੈ। 11 ਭੱਟਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਮੈਂ ਤੁਹਾਨੂੰ ਤਾਂ ਬੇਨਤੀ ਕਹਿ ਰਿਹਾ, ਸਾਨੂੰ ਕੋਈ ਪੁੱਛੇ ਤੇ ਘੱਟੋ ਘੱਟ ਸਾਨੂੰ ਇੰਨਾ ਕੁ ਤੇ ਜ਼ਰੂਰ ਪਤਾ ਹੋਵੇ। 11 ਭੱਟਾਂ ਦੇ ਨਾਮ ਨੇ: ਭੱਟ ਜਲ ਜੀ, ਭੱਟ ਨਲ ਜੀ, ਭੱਟ ਕਲ ਜੀ, ਭੱਟ ਗੇਂਦ ਜੀ, ਭੱਟ ਮਥੁਰਾ ਜੀ, ਇਹ ਭੱਟ ਭਿੱਖਾ ਜੀ, ਇਸ ਤਰ੍ਹਾਂ ਭੱਟਾਂ ਦੇ ਨਾਮ ਨੇ, 11 ਭੱਟ ਨੇ। ਔਰ ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਤਿੰਨ ਗੁਰਸਿੱਖਾਂ ਦੀ ਬਾਣੀ ਦਰਜ ਆ। ਉਹ ਤਿੰਨ ਗੁਰਮੁਖ ਕੌਣ ਨੇ, ਗੁਰਸਿੱਖ ਕੌਣ ਨੇ? ਇੱਕ ਬਾਬਾ ਸੱਤਾ ਜੀ, ਦੂਜਾ ਬਾਬਾ ਬਲਵੰਡ ਜੀ। ਚੇਤਾ ਰੱਖੋ, ਇਹ ਗੁਰੂ ਘਰ ਦੇ ਕੀਰਤਨੀਏ ਹੋਏ ਨੇ। ਬਾਬਾ ਸੱਤਾ ਜੀ, ਦੂਸਰੇ ਬਾਬਾ ਬਲਵੰਡ ਜੀ ਔਰ ਤੀਸਰੇ ਇੱਕ ਮਹਾਂਪੁਰਖ ਬਾਬਾ ਸੁੰਦਰ ਜੀ। ਇਹ ਤਿੰਨ ਗੁਰਸਿੱਖਾਂ ਦੀ ਬਾਣੀ ਦਰਜ ਆ। ਹੁਣ ਇੰਨਾ ਕੁ ਵੇਰਵਾ ਜ਼ਰੂਰ ਚੇਤਾ ਰੱਖੋ। ਮੈਂ ਇੱਕ ਵਾਰੀ ਤੁਹਾਨੂੰ ਫਿਰ ਦੁਹਰਾ ਦਿੰਦਾ, ਗੁਰੂ ਗ੍ਰੰਥ ਸਾਹਿਬ ਦੇ 1430 ਅੰਗ ਨੇ, 31 ਰਾਗ ਨੇ, 6 ਗੁਰੂਆਂ ਦੀ ਬਾਣੀ, 15 ਭਗਤਾਂ ਦੀ ਬਾਣੀ, 11 ਭੱਟਾਂ ਦੀ ਬਾਣੀ ਔਰ 3 ਗੁਰਸਿੱਖਾਂ ਦੀ ਬਾਣੀ ਦਰਜ ਆ।